ਜਹਾਜ਼ ਤੇ ਆਏ, ਤਿੰਨ ਲਿਫਾਫੇ ਲਿਆਂਦੇ ਉਹਨਾਂ ਨੇ ਤੇ ਦੋ ਲਿਫਾਫੇ ਪਾਣੀ 'ਚ ਡਿੱਗ ਪਏ ਤੇ ਇੱਕ ਲਿਫਾਫਾ ਮੇਰੀ ਗੱਡੀ ਤੇ ਸੁੱਟਤਾ। ਗੱਡੀ 'ਚ ਐਡਾ ਚਿੱਬ ਪਾਤਾ ਜੀ ਉਹਨਾਂ ਨੇ। ਰਾਸ਼ਨ ਦੇਣ ਆਇਆ ਜੀ ਜਹਾਜ਼ ਤੇ ਬਹਿ ਕੇ।
ਬਾਰਡਰ ਨੂੰ ਸਟੇਟ ਨਾਲ ਲਿੰਕ ਨਾ ਕਰੋ, ਬਾਰਡਰ ਨੂੰ ਨੈਸ਼ਨਲ ਸਿਕਿਉਰਿਟੀ ਨਾਲ ਲਿੰਕ ਕਰੋ। ਦਾ ਸਾਡਾ ਮੁੱਖ ਮੰਤਰੀ ਬਹੁਤ ਵਧੀਆ ਤੇ ਬਹੁਤ ਜ਼ਿਆਦਾ ਇੰਟੈਲੀਜੈਂਟ ਨੇ, ਜ਼ਮੀਨ ਤੇ ਬਹਿ ਕੇ ਰੋਟੀ ਖਾ ਲੈਂਦੇ ਨੇ। ਆਹ ਤੀਜੇ ਦਿਨ ਪਾਣੀ ਚੋਂ ਆ ਕੇ ਮੈਂ ਕਢਵਾਇਆ, ਤਿੰਨ ਦਿਨ ਬੈਠਾ ਰਹਿਣਾ। ਇੱਕ ਸੌ ਪੰਜ ਸਾਲ ਦੀ ਇਹਦੀ ਦਾਦੀ ਸੀ ਤੇ ਫਿਰ helicopter ਤੇ ਦਾਦੀ ਵੱਲ ਜਾਣਾ ਚਾਹੀਦਾ ਜਿਹੜੀ ਇੱਕ ਸੌ ਪੰਜ ਸਾਲ ਦੀ ਬੈਠੀ ਆ। ਆਮ ਆਦਮੀ ਉਹਨਾਂ ਦੀ ਬਜਾਏ ਅੱਜ ਜਿਹੜੇ ਖਾਸ ਆਦਮੀ ਇਹਨਾਂ ਪੰਜਾਬ ਬਚਾ ਲਿਆ। ਕੀ ਗੱਲ, ਐਡਮਿਨਿਸਟ੍ਰੇਸ਼ਨ ਦਾ ਕੰਮ ਨਹੀਂ ਕਿ ਸਰਕਾਰੀ ਗਊਸ਼ਾਲਾ 'ਚ ਉਹ ਵੀ ਪਹੁੰਚਣ? ਇਹ ਦੇਖਣਾ ਚਾਹੀਦਾ। ਗਊਆਂ ਮਰੀਆਂ ਪਈਆਂ ਸੀ, ਜੀਂਦੀਆਂ ਗਊਆਂ ਜਿਹੜੀਆਂ ਉੱਠ ਨਹੀਂ ਸਕਦੇ, ਉਹਨਾਂ ਦੇ ਵਿੱਚ ਕਾਵਾਂ ਨੇ ਅੱਖਾਂ ਕੱਢ ਦਿੱਤੀਆਂ ਉਹਨਾਂ ਦੇ ਠੂੰਗੇ ਮਾਰ ਮਾਰ ਕੇ। ਇਹਨਾਂ ਲੋਕਾਂ ਨੂੰ ਸਕਿਨ ਦੀ ਪ੍ਰੋਬਲਮ ਤੁਸੀਂ ਦੇਖ ਲਈ, ਇਹਨਾਂ ਨੂੰ ਆਉਣੀ ਆ ਬਾਅਦ 'ਚ ਆਪਣਾ ਜਿਹੜੀ ਤੁਹਾਡਾ ਹੋਣਾ ਟਾਈਫਾਈਡ ਜਾਂ ਪੇਟ ਦੀਆਂ ਬਿਮਾਰੀਆਂ, ਉਹਦੇ ਲਈ ਗੌਰਮੈਂਟ ਨੂੰ ਪਹਿਲਾਂ ਇੰਜੈਕਸ਼ਨ ਜਿਹੜੇ ਨੇ ਉਹ ਤਿਆਰ ਕਰਨੇ ਪੈਣੇ।
ਪੰਜਾਬ ਸੂਬੇ ਨੂੰ ਇਸ ਵਾਰ ਹੜ੍ਹਾਂ ਨੇ ਆਪਣੀ ਮਾਰ ਹੇਠਾਂ ਲਿਆ ਹੈ ਔਰ ਬਹੁਤ ਹੀ ਨੁਕਸਾਨ ਹੋਇਆ। ਔਰ ਖਾਸ ਕਰਕੇ ਜੇਕਰ ਗੱਲ ਕਰੀਏ ਜ਼ਿਲ੍ਹੇ ਗੁਰਦਾਸਪੁਰ ਦੀ ਤਾਂ ਸਰਹੱਦੀ ਜ਼ਿਲ੍ਹਾ ਹੈ ਔਰ ਇੱਥੇ ਰਾਵੀ ਦੇ ਦਰਿਆ ਤੇ ਨਾਲੇ ਜਿਹੜੇ ਨੇ, ਸੱਕੀ ਨਾਲੇ ਨੇ, ਉਹਨਾਂ ਦੇ ਵਿੱਚ ਪਾਣੀ ਦੀ ਮਿਆਦ ਇੰਨੀ ਵੱਧ ਗਈ ਕਿ ਉਸ ਨੇ ਬਹੁਤ ਜ਼ਿਆਦਾ ਨੁਕਸਾਨ ਕੀਤਾ, ਖਾਸ ਕਰਕੇ ਹਲਕਾ ਡੇਰਾ ਬਾਬਾ ਨਾਨਕ। ਔਰ ਮੇਰੇ ਨਾਲ ਮੌਜੂਦ ਨੇ ਇਸ ਵਕਤ ਮੈਂਬਰ ਪਾਰਲੀਮੈਂਟ sukhjindersinghrandhawa। ਰੰਧਾਵਾ ਸਾਹਿਬ, ਇੱਕ ਤੇ ਬਹੁਤ ਜ਼ਿਲ੍ਹੇ ਗੁਰਦਾਸਪੁਰ ਨੂੰ ਤੁਸੀਂ ਰਿਪਰੈਜ਼ੈਂਟ ਕਰਦੇ ਹੋ, ਗੁਰਦਾਸਪੁਰ ਦੇ ਵਿੱਚ ਸਭ ਤੋਂ ਵੱਧ ਜਿਹੜੀ ਹੈ ਮਾਰ ਪਈ ਹੈ, ਤੁਸੀਂ ਵੀ ਵਿਚਰੇ ਹੋਵੋਗੇ ਲੋਕਾਂ 'ਚ, ਲੋਕਾਂ ਕਿਹੜੀ ਕਿਹੜੀ ਤਕਲੀਫਾਂ ਨੇ ਇਸ
ਦੇਖੋ, ਗੁਰਦਾਸਪੁਰ ਵੀ ਔਰ ਅਜਨਾਲਾ ਇਹ ਮੋਸਟ ਅਫੈਕਟਡ ਨੇ। ਜੇ ਤੁਸੀਂ ਉੱਧਰਲੀ ਸਾਈਡ 'ਤੇ ਚਲੇ ਜਾਓ ਫਿਰੋਜ਼ਪੁਰ, ਉਹ ਵੀ ਅਫੈਕਟਡ ਨੇ। ਜੇ ਤੁਸੀਂ ਤਰਨਤਾਰਨ ਸਾਈਡ 'ਤੇ ਚਲੇ ਜਾਓ, ਉਹ ਵੀ ਅਫੈਕਟਡ ਹੈ। ਖੰਡੂ ਖਡੂਰ ਸਾਹਿਬ ਬਹੁਤ ਅਫੈਕਟਡ ਹੈ। ਇਹ ਸਾਰੇ ਚੀਜ਼ਾਂ ਦਾ ਸਾਨੂੰ ਬਾਰਡਰ ਦੇ ਉੱਪਰ ਜਿਹੜੇ ਬੈਠੇ ਆ, ਇਹਦੇ 'ਚ ਪੰਜਾਬ ਸਰਕਾਰ ਕੋਲੋਂ, ਵੇਖੋ ਮੈਂ ਉਹਨਾਂ ਨੂੰ ਕੋਈ ਬਲੇਮ ਨਹੀਂ ਕਰਦਾ, ਉਹ ਅੱਜ ਕਰੇਗੀ ਕੱਲ੍ਹ ਕਰੇਗੀ। ਜਿਹੜੀ ਸਰਕਾਰ ਚਾਲੀ ਕਰਜ਼ੇ 'ਤੇ ਰਹੀ ਆ, ਉਹਨੂੰ ਵੀ, ਚੀਫ ਮਿਨਿਸਟਰ ਸਾਹਿਬ ਨੂੰ ਵੀ, ਮੇਰੇ ਖਿਆਲ ਉਹ ਬਹੁਤ ਜ਼ਿਆਦਾ ਇੰਟੈਲੀਜੈਂਟ ਨੇ, ਉਹਨਾਂ ਨੂੰ ਕਹਿਣ ਦੀ ਲੋੜ ਤੇ ਹੈ ਨਹੀਂ, ਪਰ ਫਿਰ ਵੀ ਮੈਂ ਕੋਸ਼ਿਸ਼ ਕਰੂੰਗਾ ਕਿ ਜੇ ਮੈਂ ਆਪਣੇ ਵਾਲੀ ਲੈਟਰ ਉਹਨਾਂ ਨੂੰ ਭੇਜ ਦੇਵਾਂ ਤਾਂ ਉਹਨੂੰ ਪੜ੍ਹ ਲੈਣ, ਤੇ ਉਹਦੇ 'ਚ ਤਕਰੀਬਨ ਅਸੀਂ ਬਾਰਡਰ ਡਿਸਟ੍ਰਿਕਟ ਜਿੰਨੇ ਨੇ ਉਹਨਾਂ ਨੂੰ ਬਚਾ ਸਕਦੇ ਹਾਂ। ਔਰ ਉਹਦੇ 'ਚ ਮੈਂ ਇੱਕੋ ਹੀ ਡਿਮਾਂਡ ਕੀਤੀ ਹੈ ਕਿ ਜਿੰਨਾ ਪੈਸਾ ਇੱਥੇ ਲੱਗਣਾ ਇਹ ਗੌਰਮੈਂਟ ਆਫ ਇੰਡੀਆ ਔਰ ਬਾਰਡਰ ਮੈਨੇਜਮੈਂਟ ਜਿਹੜੀ ਆ ਉਹ ਲਾਵੇ। ਪੰਜਾਬ ਗੌਰਮੈਂਟ ਕੋਲੋਂ ਸੱਠ ਚਾਲੀ ਦੀ ਰੇਸ਼ੋ ਅਸੀਂ ਨਹੀਂ ਦੇ ਸਕਦੇ।
ਕਿੰਨਾ ਕਿੰਨਾ ਕੁ ਖਰਚਾ ਲੱਗ ਸਕਦਾ ਜੇਕਰ ਇਹਨੂੰ ਆਪਾਂ ਠੀਕ ਕਰਨਾ ਹੋਵੇ, ਪੱਕਾ ਪੱਕਾ ਹੱਲ ਕਰਨਾ ਹੋਵੇ?
ਵੇਖੋ, ਜੇ ਗੁਰਦਾਸਪੁਰ ਤੋਂ ਗੁਰਦਾਸਪੁਰ ਤੋਂ ਜੇ ਉੱਥੋਂ ਤੱਕ ਕਰਦੇ ਆ ਤੁਸੀਂ ਬੰਦ ਲਈ ਚਾਰ ਸੌ ਕਰੋੜ ਲੱਗੇਗਾ, ਕੋਈ ਜ਼ਿਆਦਾ ਨਹੀਂ ਲੱਗਦਾ। ਤੇ ਜੇ ਆਪਾਂ ਸੱਕੀ ਨਾਲਾ ਕਰਦੇ ਆ, ਇਹ ਪੰਦਰਾਂ ਸੌ ਤੋਂ ਦੋ ਹਜ਼ਾਰ ਕਰੋੜ ਦੇ ਵਿੱਚ ਲੱਗੇਗਾ। ਗੌਰਮੈਂਟ ਲਈ, ਗੌਰਮੈਂਟ ਆਫ ਇੰਡੀਆ ਲਈ ਤੇ ਕੁਛ ਵੀ ਨਹੀਂ। ਪਰ ਸਾਡਾ ਜਿਹੜਾ ਪਿਛਲੇ ਅੱਸੀ, ਜਦੋਂ ਅਠਾਸੀ ਚ ਆੜਾ ਤੇ ਸੈਂਤੀ ਸਾਲ ਬਾਅਦ ਹੁਣ ਆਇਆ, ਇਹ ਦੁਬਾਰਾ ਸਾਨੂੰ ਸੈਂਤੀ ਸਾਲ ਬਾਅਦ ਯਾਦ ਡਰ ਨਹੀਂ ਰਹੇਗਾ ਕਿ ਅਸੀਂ ਦੁਬਾਰਾ ਡੁੱਬਾਂਗੇ।
ਇਹਦੇ 'ਚ ਪ੍ਰਾਈਮ ਮਿਨਿਸਟਰ ਸਾਹਿਬ ਨੂੰ ਮਿਲਾਂਗੇ ਵੀ। ਅਸੀਂ ਕਾਂਗਰਸ ਵਾਲਿਆਂ ਲੈਟਰ ਲਿਖ ਦਿੱਤੀ ਆ ਕਿ ਸੱਤ ਐਮਪੀ ਪ੍ਰਾਈਮ ਮਿਨਿਸਟਰ ਸਾਹਿਬ ਨੂੰ ਤੇ ਹੋਮ ਮਿਨਿਸਟਰ ਸਾਹਿਬ ਨੂੰ ਮਿਲਣਾ ਚਾਹੁੰਦੇ ਆ। ਜਿਸ ਦਿਨ ਉਹਨਾਂ ਦਾ ਟਾਈਮ ਆਇਆ, ਪੂਰੀ ਰਿਪਰੈਜ਼ੈਂਟੇਸ਼ਨ ਲੈ ਕੇ ਜਾਵਾਂਗੇ ਕਿ ਆਹ ਚੀਜ਼ਾਂ ਸਾਨੂੰ ਚਾਹੀਦੀਆਂ ਨੇ। ਬਾਰਡਰ ਨੂੰ ਸਟੇਟ ਨਾਲ ਲਿੰਕ ਨਾ ਕਰੋ, ਬਾਰਡਰ ਨੂੰ ਨੈਸ਼ਨਲ ਸਿਕਿਉਰਿਟੀ ਨਾਲ ਲਿੰਕ ਕਰੋ।
ਹਾਂ ਬਿਲਕੁਲ, ਪਾਕਿਸਤਾਨ ਸਾਡੇ ਨਾਲ ਪੈਂਦਾ ਹੈ।
ਬਿਲਕੁਲ ਨੈਸ਼ਨਲ ਸਿਕਿਉਰਿਟੀ ਨਾਲ ਲਿੰਕ ਕਰੋ, ਇਹ ਲੈ ਕੇ ਜਾਵਾਂਗੇ।
ਹਾਂ ਬਿਲਕੁਲ, ਤੁਹਾਡੇ ਕੋਲ ਅੰਕੜੇ ਹੈਗੇ ਨੇ, ਤੁਸੀਂ ਕਹਿ ਰਹੇ ਹੋ ਅਸੀਂ ਇਹ ਸਾਰਾ ਕੁਝ ਕਰ ਰਹੇ ਹਾਂ, ਤੇ ਕੀ ਲੱਗਦਾ ਸਰਕਾਰ ਕਿੱਥੇ ਹੈ ਜਾਂ ਸੀਐਮ ਸਾਹਿਬ ਨੂੰ ਨਹੀਂ ਚਾਹੀਦਾ ਕਿ ਦਿੱਲੀ ਜਾ ਕੇ ਕੋਈ ਵਿਸ਼ੇਸ਼ ਤੌਰ ਦੇ ਉੱਤੇ?
ਨਹੀਂ, ਮੈਂ ਤੇ ਯਾਰ ਇਹਦੇ ਬਾਰੇ ਮੈਂ ਕੁਝ ਕਹਿਣਾ ਨਹੀਂ ਚਾਹੁੰਦਾ। ਸਾਡਾ ਮੁੱਖ ਮੰਤਰੀ ਬਹੁਤ ਵਧੀਆ ਤੇ ਬਹੁਤ ਜ਼ਿਆਦਾ ਇੰਟੈਲੀਜੈਂਟ ਨੇ, ਜ਼ਮੀਨ 'ਤੇ ਬਹਿ ਕੇ ਰੋਟੀ ਖਾ ਲੈਂਦੇ ਨੇ।
ਉਹ ਤੇ ਕਹਿੰਦੇ helicopter ਛੱਡਤਾ ਮੈਂ ਕੁਝ।
ਨਹੀਂ ਚਲੋ helicopter ਛੱਡ ਦਿੱਤਾ, ਉਹ ਕਿੱਥੇ ਗਏ ਜਿਹੜੀ ਛਾਤੀ ਤੋੜ ਗਏ ਸੀ ਤੋਂ ਜਦੋਂ ਆ ਇਹਨੂੰ ਪੁੱਛ ਲਾ।
ਆ ਜਾਓ, ਆ ਜਾਓ। ਮੇਰੀ ਗੱਡੀ ਤੋੜਤੀ ਜੀ ਉਹਨਾਂ ਨੇ। ਛੱਤ ਉੱਥੋਂ ਸੁੱਟ ਕੇ ਨਾ ਆਪਣਾ ਸਰ ਜਹਾਜ਼ ਤੇ ਆਏ, ਤਿੰਨ ਲਿਫਾਫੇ ਲਿਆਂਦੇ ਉਹਨਾਂ ਨੇ ਤੇ ਦੋ ਲਿਫਾਫੇ ਪਾਣੀ 'ਚ ਡਿੱਗ ਪਏ ਤੇ ਇੱਕ ਲਿਫਾਫਾ ਮੇਰੀ ਗੱਡੀ ਤੇ ਸੁੱਟਤਾ। ਗੱਡੀ 'ਚ ਏਦਾਂ ਚਿੱਬ ਪਾਤਾ ਜੀ ਉਹਨਾਂ ਨੇ।
ਹਾਂ ਹੁਣ ਵੀ ਵੇਖ ਲਿਆ।
ਹਾਂਜੀ, ਪਿੰਡ ਸਾਧਾਂ ਵਾਲੀ ਦੀ ਗੱਲ ਜੀ।
ਤੇ
ਰਾਸ਼ਨ ਦੇਣ ਆਇਆ ਜੀ ਜਹਾਜ਼ ਤੇ ਬਹਿ ਕੇ।
ਤੇ ਉਹ ਜਿਹੜੀ ਚੀਜ਼ ਹੈ ਇਹ ਕਰਕੇ ਵੇਖੋ, ਇਹ ਇਹ ਐਕਚੁਅਲੀ ਜਿਹੜੀ ਮੈਂ ਹੁਣ ਦੱਸ ਦਿੰਦਾ ਕਿ ਤੁਸੀਂ ਰਾਸ਼ਨ ਦੀ ਗੱਲ ਕਰ ਦਿੱਤੀ, ਤੁਸੀਂ helicopter ਦੀ ਗੱਲ ਕੀਤੀ, ਇੱਥੇ ਕੰਮ ਕੀਤਾ ਖਾਲਸਾ ਏਡ ਵਾਲਿਆਂ, ਇੱਥੇ ਗੜਦੀ ਵਾਲੇ ਬਾਬਿਆਂ ਨੇ ਸਭ ਤੋਂ ਪਹਿਲਾਂ ਉਹਨਾਂ ਨੇ ਸ਼ਹਿਰਿਆਲੀ ਵਾਲੇ ਬਾਬਾ ਜੀ ਨੇ ਮੋਟਰ ਬੋਟ ਭੇਜੀ। ਇਹਨਾਂ ਦੇ ਪਿੰਡ ਸਭ ਤੋਂ ਪਹਿਲਾਂ ਇਹ ਦੋਵੇਂ ਸੋਨੂ ਤੇ ਆਪਣਾ ਸੂਬਾ, ਇਹਨਾਂ ਦੋਨਾਂ ਨੇ ਤੇ ਪਿੰਡ ਵਾਲਿਆਂ ਦੇ ਜਿੰਨੇ ਪਿੱਛੇ ਖੜੇ ਨੇ ਜਿੰਨੇ ਹੈਗੇ ਆ ਵੇਖੋ ਗੁਰਨਾਮ ਸਿੰਘ ਐਮਸੀ ਸਾਹਿਬ ਪਤਾ ਕਿੱਥੇ ਆ, ਆ ਉਰੇ ਆਓ। ਆ ਤੀਜੇ ਦਿਨ ਪਾਣੀ ਚੋਂ ਆ ਕੇ ਮੈਂ ਕਢਵਾਇਆ, ਤਿੰਨ ਦਿਨ ਬੈਠਾ ਰਹਿਣਾ। ਇੱਕ ਸੌ ਪੰਜ ਸਾਲ ਦੀ ਇਹਦੀ ਦਾਦੀ ਸੀ ਤੇ ਫਿਰ helicopter ਤੇ ਦਾਦੀ ਵੱਲ ਜਾਣਾ ਚਾਹੀਦਾ ਜਿਹੜੀ ਇੱਕ ਸੌ ਪੰਜ ਸਾਲ ਦੀ ਬੈਠੀ ਆ। ਇਸ ਕਰਕੇ ਉਹਨਾਂ ਚੀਜ਼ਾਂ ਨੂੰ ਛੱਡੀਏ, ਕਿਉਂਕਿ ਜਿਹੜਾ ਜ਼ਿਆਦਾ ਜਿਹੜੇ ਹੁੰਦੇ ਨਾ ਉਹ ਕੀ ਕਹਿੰਦੇ ਹੁੰਦੇ ਆ ਆਮ ਆਦਮੀ, ਉਹਨਾਂ ਦੀ ਬਜਾਏ ਆ ਜਿਹੜੇ ਖਾਸ ਆਦਮੀ ਇਹਨਾਂ ਪੰਜਾਬ ਬਚਾ ਲਿਆ।
ਹਾਂ ਬਿਲਕੁਲ, ਇਹ ਰੰਧਾਵਾ ਸਾਹਿਬ ਹੁਣ ਲੋੜ ਹੋਰ ਵੀ ਪੈਣੀ ਹੈ, ਇਹ ਨਹੀਂ ਹੈ ਕਿ ਇਹ ਤਾਂ ਚਲੋ ਹੋ ਗਿਆ ਜਿਹੜਾ ਨੁਕਸਾਨ, ਜਿਹੜਾ ਨੁਕਸਾਨ ਦਾ ਹੁਣ ਅੱਗੇ ਅੱਗੇ ਜਾ ਕੇ ਸਮੇਂ ਦੇ ਵਿੱਚ ਆਉਣਾ, ਜਦੋਂ ਪਾਣੀ ਲੱਥਣਾ ਹੈ, ਘਰਾਂ ਦੇ ਵਿੱਚ ਜਿਨ੍ਹਾਂ ਦੇ ਘਰ ਖਰਾਬ ਹੋ ਗਏ ਨੇ, ਬਿਮਾਰੀਆਂ ਫੈਲਣ ਦਾ ਵੀ ਡਰ ਰਹਿਣਾ, ਕਿ ਉਹਦੇ ਵਾਸਤੇ ਜਿਹੜਾ ਹੁਣ ਪ੍ਰਬੰਧ ਕਰਨ ਦੀ ਲੋੜ ਨਹੀਂ?
ਉਹਦੇ ਲਈ ਜਿਹੜੀਆਂ ਬਿਮਾਰੀਆਂ ਫੈਲਣੀਆਂ ਨੇ ਉਹਦੇ ਲਈ ਹੁਣ ਬਹੁਤ ਜ਼ਿਆਦਾ ਜ਼ਰੂਰਤ ਹੈ। ਯਾਰ ਚਾਰ ਦਿਨ ਤੋਂ ਰੌਲੀ ਪੈ ਰਹੀ ਆ, ਤੁਸੀਂ ਜਿਹੜੇ ਕਿਹਾ ਕਿ ਪ੍ਰਬੰਧ ਕਰਨਗੇ, ਚਾਰ ਦਿਨ ਤੋਂ ਸਰਕਾਰੀ ਕਲਾਨੌਰ ਦੇ ਵਿੱਚ ਗਊਸ਼ਾਲਾ, ਉੱਥੇ ਆ ਜਾ ਕੇ ਸਾਰੇ ਸਾਡਾ ਬਲਾਕ ਦਾ ਪ੍ਰਧਾਨ ਤੇ ਯੂਥ ਵਾਲਾ ਪ੍ਰਧਾਨ ਤੇ ਹੋਰ ਬੰਦੇ ਸਰਪੰਚ ਜਿਹੜੇ ਨੇ ਉਹ ਜਾ ਕੇ ਗਊਸ਼ਾਲਾ ਦੀ ਸੇਵਾ ਸੇਵਾ ਕਰ ਰਹੇ ਨੇ। ਕੀ ਗੱਲ ਐਡਮਿਨਿਸਟ੍ਰੇਸ਼ਨ ਦਾ ਕੰਮ ਨਹੀਂ ਕਿ ਸਰਕਾਰੀ ਗਊਸ਼ਾਲਾ 'ਚ ਉਹ ਵੀ ਪਹੁੰਚਣ? ਇਹ ਦੇਖਣਾ ਚਾਹੀਦਾ। ਗਊਆਂ ਮਰੀਆਂ ਪਈਆਂ ਸੀ, ਜੀਂਦੀਆਂ ਗਊਆਂ ਜਿਹੜੀਆਂ ਉੱਠ ਨਹੀਂ ਸਕਦੀਆਂ, ਉਹਨਾਂ ਦੇ ਵਿੱਚ ਕਾਵਾਂ ਨੇ ਅੱਖਾਂ ਕੱਢ ਦਿੱਤੀਆਂ ਉਹਨਾਂ ਦੀ ਠੂੰਗੇ ਮਾਰ ਮਾਰ ਕੇ। ਤੇ ਇਹ ਜਿਹੜੀ ਚੀਜ਼ ਹੈ ਇਹ ਬਹੁਤ ਕੁਝ। ਇਹਦੇ ਬਾਅਦ ਜਿਹੜੀ ਸਭ ਤੋਂ ਵੱਡੀ ਪ੍ਰੋਬਲਮ ਆਉਣੀ ਆ ਇਹਨਾਂ ਲੋਕਾਂ ਨੂੰ, ਸਕਿਨ ਦੀ ਪ੍ਰੋਬਲਮ ਤੁਸੀਂ ਦੇਖ ਲਈ, ਇਹਨਾਂ ਨੂੰ ਆਉਣੀ ਆ ਬਾਅਦ 'ਚ ਆਪਣਾ ਜਿਹੜੀ ਤੁਹਾਡਾ ਹੋਣਾ ਟਾਈਫਾਈਡ ਜਾਂ ਪੇਟ ਦੀਆਂ ਬਿਮਾਰੀਆਂ, ਉਹਦੇ ਲਈ ਗਵਰਨਮੈਂਟ ਨੂੰ ਪਹਿਲਾਂ ਇੰਜੈਕਸ਼ਨ ਜਿਹੜੇ ਨੇ ਉਹ ਤਿਆਰ ਕਰਨੇ ਪੈਣਗੇ।
ਹਾਂ ਬਿਲਕੁਲ, ਐਮਪੀ ਲੈਂਡ ਫੰਡ ਚੋਂ ਵੀ ਫਿਰ ਕੁਝ ਕਰ ਹਿੱਸਾ ਖੋਲ ਰਹੇ ਹੋ ਇੱਦਾਂ?
ਐਮਪੀ ਲੈਡ ਫੰਡ 'ਚ ਜੋ ਕਰਨਗੇ ਹੈ ਹੀ ਇਹਨਾਂ ਦਾ। ਇਹਦੇ 'ਚ ਐਮਪੀ ਲੈਡ ਫੰਡ 'ਚ ਇੱਕ ਹੋਰ ਸੁਣ ਲਓ, ਜਿਹੜੀਆਂ ਨੇ ਦੇ ਗਲੀਆਂ ਸੜਕਾਂ ਜਾਂ ਡੇਰੇ ਟੁੱਟ ਗਏ ਉਹਨਾਂ 'ਚ ਵੀ, ਜਾਂ ਜਿੱਥੇ ਪਾਈਪਾਂ ਪੈਣੀਆਂ ਨੇ ਉਹਦੇ 'ਚ ਵੀ ਸਾਨੂੰ ਬਹੁਤ ਜ਼ਰੂਰੀ ਹੈ ਕਿ ਉਹ ਵੀ ਐਮਪੀ ਲੈਡ ਫੰਡ 'ਚੋਂ ਖਰਚ ਕੀਤਾ ਜਾਏ।
ਬਿਲਕੁਲ, ਇਹ ਤੁਸੀਂ ਸੁਣਿਆ, ਇਹ ਸਨ ਐਮਪੀ sukhjindersinghrandhawa, ਜਿਨ੍ਹਾਂ ਨੇ ਕਿਹਾ ਕਿ ਬੜੀ ਜ਼ਰੂਰਤ ਹੈ ਔਰ ਖਾਸ ਕਰਕੇ ਉਹਨਾਂ ਨੇ ਕੇਂਦਰ ਸਰਕਾਰ ਨੂੰ ਕਿਹਾ ਹੈ ਕਿ ਕੇਂਦਰ ਸਰਕਾਰ ਜਿਹੜੀ ਹੈ ਉਹ ਇਸ ਨੂੰ ਸੂਬਾ ਦੇ ਗੌ- ਸ- ਹਿੱਸਾ ਨਾ ਮੰਨੇ, ਨੈਸ਼ਨਲ ਸਿਕਿਉਰਿਟੀ ਦਾ ਹਿੱਸਾ ਮੰਨ ਕੇ, ਕਿਉਂਕਿ ਇੱਕ ਪਾਸੇ ਪਾਕਿਸਤਾਨ ਪੈਂਦਾ ਹੈ ਬਾਰਡਰ ਨੂੰ, ਔਰ ਵਿਸ਼ੇਸ਼ ਪੈਕੇਜ ਜਿਹੜੀ ਹੈ ਉਹ ਮੁਹੱਈਆ ਕਰਾਉਣ। ਨਾਲ ਹੀ ਉਹਨਾਂ ਨੇ ਕਿਹਾ ਕਿ ਐਮਪੀ ਲੈਂਡ ਫੰਡ 'ਚੋਂ ਵੀ ਜਿੰਨੀ ਜ਼ਰੂਰਤ ਹੈ ਉਹ ਪੈਸਾ ਖਰਚ ਕੇ ਜਿਹੜਾ ਆਉਣ ਵਾਲਾ ਸਮਾਂ ਜਦੋਂ ਨਾਲੀਆਂ, ਗਲੀਆਂ, ਸੜਕਾਂ ਟੁੱਟੀਆਂ ਨੇ, ਜਦੋਂ ਪਾਣੀ ਉਤਰਨਾ ਹੈ, ਉਸ ਦੀ ਜਿਹੜੀ ਹੈ ਰਿਪੇਅਰ ਕਰਵਾਈ ਜਾਏ ਔਰ ਖਾਸ ਕਰਕੇ ਲੋਕਾਂ ਨੂੰ ਬਿਮਾਰੀ ਤੋਂ ਬਚਾਉਣ ਵਾਸਤੇ ਜਿਹੜਾ ਹੈ ਵਿਸ਼ੇਸ਼ ਪੈਕੇਜ ਜਿਹੜਾ ਹੈ ਉਹ ਰਿਲੀਜ਼ ਕੀਤਾ ਗਿਆ ਹੈ। ਔਰ ਨਾਲ ਹੀ ਕਿਤੇ ਨਾ ਕਿਤੇ ਉਹਨਾਂ ਨੇ ਪੰਜਾਬ ਦੀ ਸਰਕਾਰ ਦੇ ਉੱਤੇ ਵੀ ਅ, ਕਟਾਕਸ਼ ਕੀਤੇ ਨੇ ਔਰ ਉਹਨੂੰ ਨਿਸ਼ਾਨੇ ਦੇ ਉੱਤੇ ਲਿਆ ਹੈ। ਕੈਮਰਾ ਪਰਸਨ ਪ੍ਰੀਤ ਦੇ ਨਾਲ ਰਵੀ ਬਖਸ਼ ਸਿੰਘ, PTC news, Gurdaspur.